ਛਿਨ ਮਹਿ ਰਾਓ ਰੰਕ ਕੋ ਕਰੀ। ਛਿਨ ਆਪਾਂ ਸਮਝਨੇ ਥੋੜਾ ਜਿਹਾ ਸਮਾਂ, ਹਨਾ? ਇਹ ਇਹਨੂੰ ਅੱਖ ਝਮਕਣ ਜਿਤਨੇ ਸਮੇਂ ਨਿਮਖ ਨਾਲ ਵੀ ਜੋੜ ਲਈਏ ਥੋੜਾ ਜਿਹਾ। ਛਿਨ ਦਾ ਵੈਸੇ ਅਰਥ ਹੁੰਦਾ ਥੋੜਾ ਜਿਹਾ, ਹਨਾ? ਇੱਕ ਖਿੰਨ ਥੋੜਾ ਜਿਹਾ ਵਕਤ, ਕੋਈ ਦਸ ਸਾਲ ਨਹੀਂ, ਵੀਹ ਸਾਲ ਨਹੀਂ। ਇੱਕ ਬੰਦੇ ਨੂੰ ਮੰਨ ਲਓ, ਰਾਓ ਦਾ ਲਫ਼ਜ਼ੀ ਅਰਥ ਹੁੰਦਾ ਰਾਜਾ, ਰਾਏ, ਰਾਓ, ਇਹ ਸ਼ਬਦ ਬਾਣੀ ਚ ਆਉਂਦਾ ਜੀ। ਰੰਕ ਦਾ ਅਰਥ ਹੈ ਗਰੀਬ। ਕਹਿੰਦੇ ਨੇ ਅੱਖ ਝਮਕਣ ਜਿੰਨਾ ਸਮਾਂ, ਗੁਰਮੁਖੋ ਜ਼ਿਆਦਾ ਨਹੀਂ, ਇੰਨਾ ਕੁ ਟਾਈਮ। ਤੇ ਮੇਰਾ ਖਿਆਲ ਹੈ ਜਿਹੜਾ ਅਮੀਰ ਬੰਦਾ ਹੈ, ਰਾਜਾ ਮਹਾਰਾਜਾ ਹੈ, ਉਹਨੂੰ ਗੱਲ ਜ਼ਰੂਰ ਚੇਤੇ ਰੱਖਣੀ ਚਾਹੀਦੀ ਏ। ਤੂੰ ਜਿੰਨਾ ਮਰਜ਼ੀ ਤਾਕਤ ਵਾਲਾ ਹੋ ਜਾਏ, ਪਰ ਜਿੰਨੇ ਤੈਨੂੰ ਪੈਦਾ ਕੀਤਾ ਉਹਦੇ ਸਾਹਮਣੇ ਤੂੰ ਖਿੰਨ ਦੀ ਮਾਰ ਵੀ ਨਹੀਂ। ਤੂੰ ਭਾਵੇਂ ਪੰਜਾਹ ਸਾਲ ਲਾ ਕੇ ਕਹੇ ਮੈਂ ਇੱਥੇ ਪਹੁੰਚ ਗਿਆ, ਮੈਂ ਇਹ ਕਰਾਂਗਾ, ਹਮ ਇਹ ਕਰਾਂਗੇ। ਮਹਾਰਾਜ ਕਹਿੰਦੇ ਛਿਨ ਮੈਂ ਰਾਓ ਰੰਕ ਕੋ ਕਰੀ। ਇਹਦੇ ਅਰਥ ਕਰੀਏ, ਛਿਨ ਮੈਂ ਇੱਕ ਖਿੰਨ ਵਿੱਚ, ਅੱਖ ਝਮਕਣ ਵਿੱਚ। ਰਾਓ ਦਾ ਅਰਥ ਆਪਾਂ ਕੀਤਾ ਜੀ ਰਾਜਾ, ਰੰਕ ਦਾ ਅਰਥ ਹੈ ਗਰੀਬ। ਰਾਓ ਰੰਕ ਕੋ ਕਰੀ, ਇੱਕ ਖਿੰਨ ਲਾਂਦਾ ਹੈ ਕਿ ਉਹ ਇੱਕ ਰੰਕ ਨੂੰ, ਇੱਕ ਗਰੀਬ ਨੂੰ, ਰਾਓ ਰੰਕ ਕੋ ਕਰੀ, ਇਸ ਤਰ੍ਹਾਂ ਕਰਾਂਗੇ, ਰੰਕ ਕੋ ਕਰੀ ਰਾਓ, ਅਨਵੈ ਅਰਥ ਕਰ ਲਈਏ। ਰੰਕ ਗਰੀਬ, ਜਿਹੜਾ ਬੰਦਾ ਅੱਤ ਦਾ ਗਰੀਬ ਹੈ, ਇੱਕ ਖਿੰਨ ਲਾਂਦਾ ਗਰੀਬ ਨੂੰ ਪਾਤਸ਼ਾਹੀ ਦੇ ਦਿੰਦਾ ਹੈ, ਰਾਜਾ ਬਣਾ ਦਿੰਦਾ। ਫਿਰ ਅੱਗੇ ਰਾਓ ਰੰਕ ਕਰ ਡਾਰੇ, ਜਿਹੜੇ ਰਾਜੇ ਨੇ ਇੱਕ ਖਿੰਨ ਵਿੱਚ ਉਹਨਾਂ ਨੂੰ ਐ ਗਰੀਬ ਬਣਾ ਕੇ ਰੱਖ ਦਿੰਦਾ। ਫਿਰ ਇਸ ਤੁਕ ਦੇ ਅਰਥ ਆਪਾਂ ਦੁਬਾਰੇ ਕਰ ਲਈਏ। ਛਿਨ ਮੈਂ ਰਾਓ ਰੰਕ ਕੋ ਕਰਈ, ਮੈਂ ਅਨਵੈ ਅਰਥ ਕੀਤੇ ਨੇ ਰੰਕ ਤੋਂ, ਰੰਕ ਕੋ ਕਰੀ ਰਾਓ, ਇਹਦਾ ਮਤਲਬ ਹੋ ਗਿਆ ਜਿਹੜਾ ਗਰੀਬ ਬੰਦਾ ਹੈ ਉਹਨੂੰ ਪਰਮਾਤਮਾ ਚਾਹੇ ਅੱਖ ਝਮਕਣ ਦੇ ਵਿੱਚ ਸਮਰਾਟ ਬਣਾ ਦੇ, ਰਾਜਾ ਬਣਾ ਦੇ। ਤੇ ਪਿਆਰਿਓ ਯਾਦ ਰੱਖਿਓ, ਰਾਓ ਰੰਕ ਕਰ ਡਾਰੇ, ਜਿਹੜੇ ਰਾਜੇ ਨੇ, ਪੁਸ਼ਤੈਨੀ ਰਾਜੇ ਨੇ, ਮਹਾਰਾਜ ਕਹਿੰਦੇ ਅੱਖ ਝਮਕਣ ਦੀ ਦੇਰ ਵਿੱਚ ਉਹ ਰਾਜਿਆਂ ਨੂੰ ਸੱਚੀ ਏ ਜੇ ਕੰਗਾਲ ਬਣਾ ਕੇ ਰੱਖ ਦਿੰਦਾ ਹੈ। ਜਿਹਨੂੰ ਅਸੀਂ ਆਪਾਂ ਇੱਕ ਬਚਨ ਪੜ੍ਹਦੇ ਹਾਂ ਬਾਬਾ ਜੀ ਦਾ, ਥੋੜ੍ਹੀ ਹੋਰ ਇਹਦੇ ਕਰ ਲਈ, ਰੀਤੇ ਭਰੇ। ਰੀਤੇ ਦਾ ਲਫ਼ਜ਼ੀ ਅਰਥ ਆਪਾਂ ਸਮਝਦੇ ਹਾਂ ਖਾਲੀ। ਜਿਹੜੇ ਖਾਲੀ ਨੇ ਨਾ ਉਹਨਾਂ ਨੂੰ ਭਰ ਦਿੰਦਾ ਹੈ। ਭਰੇ ਸਖਨਾਵੈ, ਸਖਣੇ ਕਰਨੇ, ਜਿਹੜੇ ਭਰੇ ਪਏ ਨੇ ਨਾ, ਪਰ ਪਿਆਰਿਓ ਖਿੰਨ ਲਾਂਦਾ ਹੈ, ਮੂਧੇ ਮਾਰ ਕੇ ਰੱਖ ਦਿੰਦਾ ਸਖਣੇ। ਪਰ ਮੈਂ ਫਿਰ ਕਹਾਂਗਾ ਜੀ ਇਹ ਛਿੰਨ ਲਫ਼ਜ਼ ਆਪਾਂ ਪੂਰੀ ਦੋਨਾਂ ਤੁਕਾਂ ਤੇ ਟੁਕਾ ਲਾਂਗੇ। ਮਹਾਰਾਜ ਕਹਿੰਦੇ ਛਿਨ ਮੈਂ ਰਾਓ ਰੰਗ ਕੋ ਕਰੀ, ਰਾਓ ਰੰਗ ਕਰ ਡਾਰੇ, ਰੀਤੇ ਭਰੇ, ਖਾਲੀਆਂ ਨੂੰ ਭਰ ਦਿੰਦਾ ਹੈ, ਭਰੇ ਸਖਨਾਵੈ ਯਹ ਤਾਕੋ ਵਿਵਹਾਰੈ। ਰੱਬ ਦਾ ਇਹ ਵਿਵਹਾਰ ਹੈ, ਇਹ ਕੌਤਕ ਹੈ ਉਹਦਾ। ਇੱਕ ਖਿੰਨ ਵਿੱਚ ਸੱਚ ਏਵੇ ਗਰੀਬ ਨੂੰ ਬਾਦਸ਼ਾਹ ਤੇ ਬਾਦਸ਼ਾਹ ਨੂੰ ਗਰੀਬ ਬਣਾ ਕੇ ਰੱਖ ਦਿੰਦਾ ਹੈ।
ਜਿਹੜੇ ਸੱਚੀ ਮੁੱਚੀ ਖਾਲੀ ਨੇ, ਪੱਲੇ ਕੁਛ ਨਹੀਂ। ਚਲੋ ਇਹਦੇ ਰੂਹਾਨੀ ਅਰਥ ਵੀ ਕੀਤੇ ਗੁਰਮੁਖਾਂ ਨੇ, ਇਹਦੇ ਅਰਥ ਬਾਹਰ ਮੁਖੀ ਜ਼ਿਆਦਾ ਕੀਤੇ। ਜਿਨ੍ਹਾਂ ਲੋਕਾਂ ਦੇ ਘਰ ਦੌਲਤ ਨਾਲ ਭਰੇ ਪਏ ਆ ਪਿਆਰਿਓ, ਇਹੋ ਜਿਹੀ ਘਟਨਾ ਵਾਪਰਦੀ ਏ, ਸਭ ਕੁਝ ਖਾਲੀ ਕਰਕੇ ਰੱਖ ਦਿੰਦਾ। ਉਹ ਬੰਦੇ ਸੜਕਾਂ ਤੇ ਧੱਕੇ ਖਾਂਦੇ ਦੇਖਣੇ, ਤੇ ਜਿਹੜੇ ਬੰਦੇ ਕੱਲ੍ਹ ਤੱਕ ਸੜਕ ਤੇ ਧੱਕੇ ਖਾਂਦੇ ਆ, ਰੋਟੀ ਰੋਟੀ ਟੁਕੜੇ ਟੁਕੜੇ ਲਈ ਸਹਿਕਦੇ ਆ, ਜਦੋਂ ਖੇਡ ਵਰਤਾਨ ਤੇ ਆਵੇ ਤੇ ਉਹਨਾਂ ਨੂੰ ਪਾਤਸ਼ਾਹੀਆਂ ਬਖਸ਼ ਦਿੰਦਾ। ਮਹਾਰਾਜ ਕਹਿੰਦੇ ਇਹ ਗਰੀਬ ਨੂੰ ਪਤਾ ਕੱਲ੍ਹ ਨੂੰ ਮੇਰੇ ਨਾਲ ਕੀ ਹੋਣਾ, ਅਮੀਰ ਨੂੰ ਪਤਾ ਮੇਰੇ ਨਾਲ ਕੀ ਹੋਣਾ, ਇਹ ਬਸ ਹਰ ਕੀ ਗਤ ਨ ਕੋ ਜਾਣੇ, ਕੋਈ ਨਹੀਂ ਜਾਣਦਾ। ਇਸੇ ਨੂੰ ਬਾਬਾ ਜੀ ਨੇ ਕਿਹਾ, ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਇਹ ਸ਼ਬਦ ਭਗਤ ਸਾਹਿਬ ਮਹਾਰਾਜ ਦਾ, ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹੋਂ ਚੇਰੀ। ਮਿਤ ਨਹੀਂ ਜਾਣੀ ਤੇਰੀ, ਤੇਰੀ ਗਤ ਨੂੰ ਕੌਣ ਜਾਣ ਸਕਦਾ, ਤੇਰੇ ਸੰਤਨ ਕੀ ਹੋਂ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ ਥਲ ਤੇ ਕੂਆਂ, ਕੂਬ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੈ ਆਕਾਸ਼ ਗਿਰਾਵੈ। ਬਸ ਇਹ ਇਹ ਇਹਨੇ ਕਿਸੇ ਨੇ ਥਾਹ ਪਾ ਲੈਣਾ। ਚਲੋ ਇਹਦੇ ਲਫ਼ਜ਼ੀ ਅਰਥ ਥੋੜ੍ਹੇ ਜਿਹਾ ਆਪਾਂ ਕਰ ਲਏ ਆ। ਜਿਹੜੇ ਬੰਦੇ ਘਰੋਂ ਹੱਸਦੇ ਜਾਂਦੇ ਆ, ਸਾਰਾ ਪਰਿਵਾਰ ਠੀਕ ਠਾਕ, ਬਿਜ਼ਨਸ ਠੀਕ, ਭੈਣ ਭਰਾ ਠੀਕ, ਖੁਸ਼ੀ ਨਾਲ ਜਾਂਦੇ ਆ, ਕੋਈ ਜ਼ਰੂਰੀ ਨਹੀਂ ਜਿਵੇਂ ਹਾਏ ਬਾਏ ਕਰਕੇ ਨਿਆਣਿਆਂ ਨੂੰ ਗਏ ਇਸੇ ਤਰ੍ਹਾਂ ਵਾਪਸ ਆਉਣਾ। ਪਤਾ ਨਹੀਂ ਵਾਪਸ ਆਉਣ ਤੱਕ ਕਿਹੜੀ ਘਟਨਾ ਵਾਪਰ ਜਾਣੀ ਹੈ, ਉਹ ਹਾਸੇ ਰੋਣੇ ਵਿੱਚ ਬਦਲ ਜਾਣੇ ਆ। ਹਜ਼ੂਰ ਕਹਿ ਰਿਹਾ, ਹਸਤੋ ਜਾਏ ਸੋ ਰੋਵਤ ਆਵੈ, ਹੱਸਦਾ ਜਾਂਦਾ ਰੋਂਦਾ ਆ ਰਿਹਾ ਹੈ। ਰੋਵਤ ਜਾਏ ਸੋ ਹੱਸੈ। ਜਿਹੜਾ ਪਿਆਰਿਓ ਰੋਂਦਾ ਨਿਕਲਿਆ, ਉਹ ਸੱਚੀ ਮੁੱਚੀ ਘਰੋਂ ਰੋਂਦਾ ਨਿਕਲਿਆ, ਖੁਸ਼ੀ ਮਿਲਦੀ, ਉਹ ਵਾਪਸ ਆ ਜਾਂਦਾ ਹੈ। ਮੈਂ ਥੋੜ੍ਹੇ ਜਿਹੇ ਅਰਥ ਦੇ ਹੋਰ ਤਰੀਕੇ ਨਾਲ, ਦਾਅਵਾ ਨਹੀਂ ਮੈਂ ਕਰਾਂਗਾ ਕਿ ਜਿਹੜੇ ਬੰਦੇ ਸੱਚ ਇਹ ਵੇ ਹੱਸਦੇ ਹੋਏ ਆਏ, ਘਰ ਸੁੱਖ ਮਿਲਿਆ, ਹਰ ਚੀਜ਼ ਮਿਲੀ ਜਨਮ ਵੇਲੇ, ਜਦੋਂ ਦੁਨੀਆ ਤੋਂ ਤੁਰਨ ਲੱਗੇ ਤੇ ਰੋਂਦੇ ਹੀ ਤੁਰੇ ਆ। ਜਿਹੜੇ ਗਰੀਬੀ ਜੰਮੇ ਅਮੀਰੀ ਵੀ ਚਲੇ ਗਏ। ਪਰ ਸਿੱਧੇ ਅਰਥ ਹਸਤੋ ਜਾਏ ਸੋ ਰੋਵਤ, ਉਹਦਾ ਹੱਸਦਾ ਰੋਂਦਾ ਰੋਂਦਾ ਹੱਸਦਾ। ਬਸਤੋ ਹੋਏ ਹੋਏ ਸੋ ਊਜਰ, ਜਿਹੜੇ ਵਸਦੇ ਨੇ ਉੱਥੇ ਉਜਾੜੇ ਪੈ ਜਾਂਦੇ ਆ। ਪਿਆਰਿਓ, ਜਿਹੜੇ ਉਜੜੇ ਹੋਏ ਨੇ ਉੱਥੇ ਦੁਬਾਰਾ ਵਸ ਜਾਂਦੇ ਆ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਪਾਣੀ ਦੇ ਵਿੱਚ ਮਾਰੂਥਲ ਪੈਦਾ ਕੀਤੇ। ਥਲ ਤੇ ਕੂਵਾਂ, ਜਿੱਥੇ ਪਾਣੀ ਦੀ ਬੂੰਦ ਨਹੀਂ ਉੱਥੇ ਖੂਹ ਪੈਦਾ ਕਰ ਦਿੱਤੇ। ਤੁਸੀਂ ਕਹੀ ਦੇਖੋ, ਅੱਜ ਤੋਂ ਦੋ ਢਾਈ ਸੌ ਸਾਲ ਪਹਿਲਾਂ ਕਿਸੇ ਨੂੰ ਇਹ ਆਸ ਸੀ ਤਿੰਨ ਸੌ ਸਾਲ ਪਹਿਲਾਂ ਅਰਬ ਦੇ ਵਿੱਚ ਇਹੋ ਜਿਹਾ ਥੱਲਿਓਂ ਤੇਲ ਨਿਕਲਣਾ ਹੈ? ਕਿਸੇ ਨੂੰ ਪਤਾ ਸੀ ਜੀ ਕਿ ਰੱਬ ਦੀ ਖੇਡ ਦੇਖੋ ਵਾਪਰੀ ਜਿੱਥੇ ਪਾਣੀ ਦੀ ਬੂੰਦ ਨਹੀਂ ਲੱਭਦੀ, ਉੱਥੇ ਇੰਨਾ ਕੁਝ ਉਹਨੇ ਪੈਦਾ ਕਰ ਦਿੱਤਾ। ਮੈਂ ਇਸ ਕਰਕੇ ਕਹਿਣਾ ਬੰਦਾ ਭੁਲੇਖੇ 'ਚ ਨਾ ਰਹੇ, ਜੋ ਕੁਝ ਮੇਰੇ ਕੋਲ ਅੱਜ ਹੈ ਮੈਂ ਇਹ ਹੀ ਰਹਿਣਾ। ਨਹੀਂ ਨਹੀਂ, ਉਸ ਦੀ ਖੇਡ ਦਾ ਕੋਈ ਪਤਾ ਨਹੀਂ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ, ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ। ਉਹ ਪਹਾੜਾਂ ਵਿੱਚ ਖੂਹ ਤੇ ਖੂਹਾਂ ਵਿੱਚੋਂ ਪਹਾੜ ਪੈਦਾ ਕਰ ਦਿੰਦਾ। ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਛਿਨ ਮੈਂ ਰਾਉ ਰੰਗ ਕੋ ਕਰੀ, ਰਾਉ ਰੰਗ ਕਰ ਡਾਰੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਧਾਰੀ। ਉਹਦੀ ਗੱਲ ਦਾ ਪਤਾ ਹੈ ਜੀ? ਮੂਰਖ ਬੰਦਾ ਇਹ ਸਾਡੇ ਸਾਹਮਣੇ ਹੈ ਜੀ। ਮੈਂ ਇੱਕ ਉਦਾਹਰਨ ਦੇਣਾ, ਨਾਭਾ, ਪਟਿਆਲਾ ਤੇ ਜੀਂਦ, ਇਹ ਰਿਆਸਤਾਂ ਦਾ ਬਜ਼ੁਰਗੋ ਤੁਹਾਨੂੰ ਪਤਾ ਸਾਰਿਆਂ ਨੂੰ, ਇਹ ਵੀ ਸਭ ਨੂੰ ਪਤਾ ਹੈ ਪਿਛੋਕੜ ਮਾਲਵੇ ਦਾ ਮਹਿਰਾਜ ਹੈ। ਹਾਂਜੀ, ਉੱਥੇ ਫੂਲ ਤੇ ਸੰਦਲੀ ਭਾਈ ਕਾਲੇ ਨਾਲ ਸਤਿਗੁਰੂ ਸਾਹਮਣੇ ਬੱਚੇ ਪੇਟ ਖੜਕਾਉਂਦੇ ਆਏ ਨਾ, ਇਹ ਸਭ ਨੂੰ ਢਿੱਡ ਖੜਕਾਉਂਦੇ ਆਏ। ਤੇ ਮਹਾਰਾਜ ਨੇ ਇਹ ਪੁੱਛਿਆ ਸੀ, ਕਾਹਦੇ ਲਈ ਕਾਲਿਆ, ਇਹ ਇਹ ਕਾਹਦੇ ਲਈ, ਕੌਣ ਨੇ? ਉਹਨੇ ਕਿਹਾ ਮੇਰੇ ਭਤੀਜੇ ਨੇ, ਮੇਰੇ ਭਰਾ ਤੇ ਭਰਜਾਈ ਨਹੀਂ, ਇਹ ਪੇਟ ਖੜਕਾਉਂਦੇ, ਢਿੱਡ ਖੜਕਾਉਂਦੇ ਤੇਰੇ ਦਰ ਤੋਂ ਰੋਟੀ ਮੰਗਣ ਆਏ ਆ, ਜਿਹੜੇ ਅੱਜ ਤੀਕਰਾਂ ਹਿਸਟਰੀ ਵਿੱਚ ਉਹਨਾਂ ਦਾ ਨਾਮ ਬਣਿਆ ਹੋਇਆ। ਇਹ ਗੱਲ ਵੱਖਰੀ ਕਿ ਬੰਦੇ ਦੀ ਫਿਰਤਰ ਤੇ ਉਸ ਗੁਰੂ ਨੂੰ ਭੁੱਲ ਜਾਂਦਾ ਜਿਹਨੇ ਦਿੱਤਾ ਹੁੰਦਾ, ਗੁਰੂ ਫਿਰ ਵੀ ਦਾਤਾਂ ਦੇਈ ਜਾਂਦਾ ਹੈ। ਉਹਨਾਂ ਕਿਹਾ ਜੀ ਇਹ ਇਹ ਰੋਟੀ ਮੰਗਣ ਆਇਆ। ਮਹਾਰਾਜ ਨੇ ਕਿਹਾ ਗੁਰੂ ਨਾਨਕ ਦੇ ਦਰ ਤੇ ਪੇਟ ਖੜਕਾਉਂਦੇ ਆਏ ਆ, ਢਿੱਡ ਵਜਾਉਂਦੇ ਆਏ ਆ, ਇਹਨਾਂ ਦੀ ਔਲਾਦ ਦੇ ਘੋੜੇ ਯਮੁਨਾ ਨਦੀ ਤੱਕ ਰਾਜ ਕਰਨਗੇ। ਐਸਾ ਹੋਇਆ। ਅੱਜ ਵੀ ਦੇਖੋ ਤੁਸੀਂ ਦੇਖਦੇ ਪਏ ਹੋ। ਮੈਂ ਆਪ ਨੂੰ ਬੇਨਤੀ ਕਰਾਂ, ਖਿੰਨ 'ਚ ਕੋਈ ਪਤਾ ਨਹੀਂ ਕੀ ਬਣ ਜਾਣਾ ਹੈ। ਦੂਜੀ ਗੱਲ, ਇੱਕ ਖਿੰਨ ਜਿਹੜਾ ਮੈਂ ਮੈਂ ਸਿਰਫ ਇਹ ਕਥਾ ਉਹਨਾਂ ਲਈ ਜਿਹੜੇ ਗੁਰੂ ਦੇ ਬਚਨ ਤੇ ਪੂਰਨ ਭਰੋਸਾ ਰੱਖਦੇ ਆ। ਮੇਰਾ ਗੁਰੂ ਨਜ਼ਰ ਭਰ ਕੇ ਦੇਖੇ ਤੇ ਰੇਤ ਦੇ ਕਿਣਕਿਆਂ ਨੂੰ ਵੀ ਸੋਨੇ ਦੇ ਪਹਾੜ ਬਣਾ ਸਕਦਾ। ਕਿਸੇ ਨੂੰ ਪਤਾ ਸੀ ਪੰਜੋਖਰੇ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਉਤਰੇ ਆ, ਕਿਸੇ ਨੂੰ ਪਤਾ ਸੀ ਵੀ ਕੱਲ ਨੂੰ ਲਾਲ ਚੰਦ ਪੰਡਤ ਨੇ ਆਪਣਾ ਜਨੇਊ ਲਾਹ ਕੇ ਆ ਸਾਢੇ ਪੰਜ ਛੇ ਸੱਤ ਸਾਲ ਦੇ ਬੱਚੇ ਦੇ ਪੈਰਾਂ 'ਚ ਰੱਖ ਦੇਣਾ ਤੇ ਜਿਹਨੂੰ ਲੋਕ ਪਿੰਡ 'ਚ ਝਿਊਰ ਕਹਿੰਦੇ ਆ, ਕਮਲਾ ਕਹਿੰਦੇ ਆ, ਬੋਲਾ ਕਹਿੰਦੇ ਆ, ਕੱਲ੍ਹ ਸ਼ਾਮ ਨੂੰ ਇਹਨੇ ਗੀਤਾ ਦਾ ਮਹਾਨ ਪੰਡਿਤ ਬਣ ਜਾਣਾ ਹੈ। ਇਹ ਸਾਡੀ ਹਿਸਟਰੀ ਹੈ। ਮੈਂ ਤਾਂ ਕਿ ਵੀ ਉਹਨਾਂ ਲਈ ਜਿਹੜੇ ਸਤਿਗੁਰੂ ਤੇ ਭਰੋਸਾ ਕਰਦੇ ਆ ਵੀ ਗੁਰੂ ਖਿੰਚ। ਮੈਂ ਕਹਿੰਦਾ ਅੱਜ ਇਹ ਸ਼ਬਦ ਨੂੰ ਜਦੋਂ ਮੈਂ ਪੜ੍ਹ ਰਿਹਾ, ਮੇਰੇ ਮਨ 'ਚ ਫਿਰ ਹੁੰਦਾ ਸਾਡੇ ਤਰਕ, ਸਾਡੀਆਂ ਦਲੀਲਾਂ। ਗੁਰੂ ਨੇ ਅੱਜ ਕਿਹਾ ਸਿਆਣੇ ਲੋਕ ਮਰ ਗਏ, ਖੱਪ ਗਏ, ਪਰ ਰੱਬ ਦਾ ਅੰਤ ਕੋਈ ਨਹੀਂ ਪਾ ਸਕੇ। ਉਹਨੇ ਇਹੀ ਕਿਹਾ ਪੰਡਿਤ ਲਾਲ ਚੰਦ ਨੇ ਵੀ ਹਰਕ੍ਰਿਸ਼ਨ, ਚਲੋ ਸਾਖੀ ਤੁਸੀਂ ਸਾਰੇ ਜਾਣਦੇ ਹੋ, ਉਸ ਬੰਦੇ ਤੇ ਮਿਹਰ ਹੋ ਗਈ ਇੱਕ ਖਿੰਨ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਅੰਮ੍ਰਿਤ ਦ੍ਰਿਸ਼ਟ ਹੋਈ। ਉਹ ਬੰਦਾ ਅਰਥ ਕਰ ਰਿਹਾ ਹੈ। ਪੰਡਿਤ ਲਾਲ ਚੰਦ ਜਨੇਊ ਲਾ ਕੇ ਕਹਿੰਦਾ ਮੈਂ ਮੱਥਾ ਟੇਕਿਆ, ਮੈਂ ਭੁੱਲ ਗਿਆ ਸਾਂ, ਤਰਕ ਕਰ ਬੈਠਾ। ਉਸ ਦੀ ਗਤੀ ਨੂੰ ਕੋਈ ਪਤਾ ਨਹੀਂ। ਤੇ ਉਂਝ ਵੀ ਮੈਂ ਇੱਕ ਵਾਰ ਕਥਾ ਕਰਦਿਆਂ ਕਿਹਾ ਸੀ ਜੀ, ਜ਼ਿੰਦਗੀ ਵਿੱਚ ਕਿਸੇ ਬੰਦੇ ਤੇ ਵੀ ਮੈਂ ਕਹਾਂਗਾ ਚਲੋ ਵਿਰੋਧੀ ਦੁਸ਼ਮਣ ਕਹਿੰਦੇ ਆ ਨਾ ਵੀ ਇਹ ਮੇਰਾ ਦੁਸ਼ਮਣ ਹੈ, ਉਂਝ ਵੈਸੇ ਦੁਸ਼ਮਣ ਦਾ ਅਰਥ ਵੈਰੀ ਨਹੀਂ ਹੁੰਦਾ। ਦੁਸ਼ਮਣ ਦਾ ਲਫ਼ਜ਼ੀ ਅਰਥ ਹੈ ਦੂਸ਼ਿਤ ਹੈ ਮਨ ਜਿਸ ਕਾ। ਜਦੋਂ ਆਪ ਦੁਸ਼ਮਣ ਨੂੰ ਲੱਭੋਗੇ ਨਾ ਕੋਸ਼ ਵਿੱਚ, ਇਹਦਾ ਅਰਥ ਹੈ ਜਿਸ ਬੰਦੇ ਦਾ ਮਨ ਦੂਸ਼ਿਤ ਹੋ ਗਿਆ, ਮੈਲਾ ਹੋ ਗਿਆ, ਉਹ ਹੀ ਦੁਸ਼ਮਣ ਹੈ। ਦੂਸ਼ਿਤ ਹੈ ਮਨ ਜਿਸ ਕਾ। ਹੁਣ ਜੇ ਮੰਨ ਲਓ ਵਿਰੋਧੀ ਹੈ ਕੋਈ, ਤੇ ਮੈਂ ਇਹ ਵੀ ਕਹਿਣਾ ਹੁੰਦਾ ਗੁਰਮੁਖੋ, ਵਿਚਾਰਾਂ ਦਾ ਮਤਭੇਦ ਹੋਣਾ ਖੂਬਸੂਰਤੀ ਹੈ। ਉਹ ਸਾਰੀ ਬਿਰਤੀ ਨੂੰ ਲੈ ਕੇ ਵੀ ਮੈਂ ਤੇਰੇ ਇਸ ਖਿਆਲ ਨਾਲ ਸਹਿਮਤ ਨਹੀਂ, ਮੈਂ ਇਹ ਗਮ ਆਹ ਗੱਲ ਕਹਾਂਗਾ। ਵਿਚਾਰਾਂ ਦਾ ਮਤਭੇਦ ਹੋਣਾ ਖੂਬਸੂਰਤੀ ਹੈ, ਮਨ ਭੇਦ ਹੋ ਜਾਣਾ ਇਹ ਬੜਾ ਖਤਰਨਾਕ ਹੈ। ਮਨ ਭੇਦ ਨਹੀਂ ਚਾਹੀਦਾ ਕਦੀ ਵੀ। ਕਿਸੇ ਤੇ ਸਮਾਂ ਚੰਗਾ ਆ ਗਿਆ, ਕਿਸੇ ਕੋਲ ਮਾੜਾ ਆ ਗਿਆ, ਉਸ ਦੇ ਮਾੜੇ ਸਮੇਂ ਨੂੰ ਦੇਖ ਕੇ ਕਦੀ ਵੀ ਮਜ਼ਾਕ ਨਾ ਉਡਾਓ। ਮਨਾ ਕਦੀ ਵੀ, ਭਾਵੇਂ ਉਹ ਸਰੀਰਕ ਤੌਰ ਤੇ ਹੋਵੇ, ਤਲੀਮ ਦੇ ਤੌਰ ਤੇ ਹੋਵੇ, ਬੱਚਿਆਂ ਦੇ ਤੌਰ ਤੇ ਹੋਵੇ, ਮਾਂ-ਬਾਪ ਦੇ ਤੌਰ ਤੇ, ਜਿਸ ਬੰਦੇ ਤੇ ਵਕਤ ਇਹੋ ਜਿਹਾ ਆ ਜਾਏ, ਕਦੀ ਵੀ ਹੱਸ ਨਾ, ਉਹਨੂੰ ਘਰ ਘਰ ਵੀ ਜਾ ਕੇ ਲੋਕਾਂ ਨੂੰ ਦੱਸ ਨਾ, ਕਿਉਂਕਿ ਸਮਾਂ ਤੈਨੂੰ ਦੱਸ ਦੇ ਉਹਨੂੰ ਪਹਿਚਾਨ ਲੈਂਦਾ, ਇੱਕ ਦਿਨ ਉਹ ਤੇਰੇ ਘਰ ਵਿੱਚ ਵੀ ਵਾਪਰ ਜਾਂਦਾ ਹੈ। ਮੇਰੀ ਬੇਨਤੀ ਸਮਝ ਗਏ ਨਾ ਜੀ? ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਨੇ ਕਿਹਾ, ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜੂ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਪਤਾ ਥੋੜਾ ਕੀ ਹੋ ਜਾਣਾ। ਉਸ ਦੀ ਉਸ ਦੀ ਗਤ ਨੂੰ ਕੋਈ ਨਹੀਂ ਜਾਣਦਾ। ਸ਼ੀਆਂ ਬਾਜਾਂ ਚਰਗਾਂ ਕੋਈਆਂ ਇਹਨਾਂ ਖਵਾਲੇ ਖਾ ਖਾ ਖਾਣ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟੱਬੇ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਉਹਦੀ ਗਤ ਨੂੰ ਕੋਈ ਨਹੀਂ ਜਾਣ ਸਕਦਾ। ਧਰਤੀ ਉੱਪਰ ਕੋਟਗੜ੍ਹ, ਕੇਤੀ ਗਈ ਵਜਾਏ। ਜੋ ਅਸਮਾਨ ਨਾ ਮਾਵਨੀ ਤਿਨ ਨੱਕ ਨੱਥਾਂ ਪਾਏ। ਜਿਹੜੇ ਅਸਮਾਨ ਨੂੰ ਟਾਕੀਆਂ ਲਾਉਂਦੇ ਸਨ, ਪੰਜਾਬੀ ਦੇ ਸ਼ਬਦ, ਉਹਨਾਂ ਦੇ ਨੱਕ 'ਚ ਨੱਥ ਪਾ ਕੇ ਧਰਤੀ ਤੇ ਸੱਟ ਦਿੰਦਾ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਿਹਾ ਨਾ, ਹਰ ਕੀ ਗਤ ਨ ਕੋਊ ਜਾਣੈ ਜੋਗੀ ਜਤੀ ਤਪੀ ਪਚਹਾਰੇ, ਅਰਬੋ ਲੋਕ ਸਿਆਣੇ ਰਹਾਉ ਛਿਨ ਮੈਂ ਰਾਉ ਰੰਕ ਕੋ ਕਰੀ। ਇੱਕ ਖਿੰਨ ਵਿੱਚ ਗਰੀਬ ਨੂੰ ਪਾਤਸ਼ਾਹ ਬਣਾ ਦਿੰਦਾ, ਰਾਜਾ ਬਣਾ ਦਿੰਦਾ। ਰਾਉ ਰੰਕ ਕਰ ਡਾਰੇ, ਇੱਕ ਖਿੰਨ ਵਿੱਚ ਸੱਚੀ ਮੁੱਚੀ ਬੰਦਾ ਗਰੀਬ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਨਾ, ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਘਰ ਘਰ ਟੂਕ ਮੰਗਾਵੈ, ਕਬਹੂ ਕੂਰਨ ਚਨੇ ਬਿਨਾਵੈ। ਮਹਾਰਾਜ ਦਾ ਭਗਤ ਨਾਮਦੇਵ ਸ਼ਬਦ। ਕਹਿੰਦੇ ਕਈ ਵਾਰੀ ਬੰਦਾ ਇੰਨਾ ਮਿਲਦਾ ਘਰ, ਖੰਡ ਖੀਰ ਘਿਓ ਨੂੰ ਠੁੱਡੇ ਮਾਰਦਾ, ਮੈਂ ਨਹੀਂ ਖਾਣਾ, ਮੈਨੂੰ ਨਹੀਂ ਪਸੰਦ, ਮੈਂ ਨਹੀਂ ਲਾਈਕ ਕਰਦਾ, ਮੈਂ ਖਾਣਾ ਨਹੀਂ ਪਸੰਦ ਕਰਦਾ। ਬਾਬਾ ਜੀ ਕਹਿੰਦੇ ਆ ਕਈ ਵਾਰੀ ਇਹ ਵੀ ਸਮਾਂ ਆ ਜਾਂਦਾ, ਬੰਦਾ ਝੋਲੀ ਅੱਡ ਕੇ ਘਰ ਘਰ ਰੋਟੀਆਂ ਮੰਗਣ ਤੁਰ ਪੈਂਦਾ, ਘਰ ਘਰ ਰੋਟੀ ਮੰਗਦਾ, ਰੋਟੀ ਵੀ ਨਸੀਬ ਨਹੀਂ ਹੁੰਦੀ। ਕਈ ਵਾਰੀ ਬੰਦਾ ਕੂੜੇ ਤੇ ਬੈਠ ਕੇ ਛੋਲੇ ਚਣੇ ਚੁਣਨ ਲੱਗ ਪੈਂਦਾ, ਬੀਨਣ ਲੱਗ ਪੈਂਦਾ। ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਘਰ ਘਰ ਟੂਕ ਮੰਗਾਵੈ, ਕਬਹੂ ਕੂਰਨ ਚਨੇ ਬਿਨਾਵੈ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਹਿ ਨ ਜਾਏ। ਉਹਦਾ ਕੋਈ ਕਥਨ ਨਹੀਂ ਉਹਨੂੰ ਕਰ ਸਕਦਾ। ਮਹਾਰਾਜ ਕਹਿੰਦੇ ਕਬਹੂ ਤੁਰੇ ਤੁਰੰਗ ਨਚਾਵੈ, ਕਦੀ ਇਹ ਘੋੜਿਆਂ ਤੇ ਚੜ੍ਹਾ ਘੋੜਿਆਂ ਨੂੰ ਨਚਾਉਂਦਾ ਹੈ। ਕਬਹੂ ਖਾਟ ਸਫੇਦੀ ਸੁਆਵੈ, ਕਈ ਵਾਰੀ ਹਰ ਰੋਜ਼ ਇਹਦੇ ਬੈੱਡ ਦੀ ਚਾਦਰ ਬਦਲੀ ਜਾਂਦੀ ਹੈ, ਚਿੱਟੀਆਂ ਚਾਦਰਾਂ। ਕਬਹੂ ਭੂਮ ਪਿਆਰ ਨਾ ਪਾਵੈ, ਕਦੀ ਉਹੀ ਬੰਦਾ ਜਿਹੜਾ ਘੋੜਿਆਂ ਨੂੰ ਅਰਬੀਆਂ ਦੀ ਸਵਾਰੀ ਕਰਦਾ ਹੈ, ਜਿਹਦੇ ਰੋਜ਼ ਬਿਸਤਰਾ ਬਦਲਿਆ ਜਾਂਦਾ ਹੈ, ਮਹਾਰਾਜ ਕਹਿੰਦੇ ਜੇ ਪਰਾਲੀ ਦੀ ਗਠੜੀ ਲੈ ਕੇ ਤੁਰਿਆ ਫਿਰਦਾ ਹੈ ਕਿ ਕਦੋਂ ਇਸ ਹਵੇਲੀ ਦਾ ਬੂਹਾ ਬੰਦ ਹੋਵੇ, ਇਹਦੀ ਪੜਛੱਤੀ ਦੇ ਥੱਲੇ ਮੈਂ ਪਰਾਲੀ ਵਿਛਾ ਕੇ ਰਾਤ ਬਤੀਤ ਕਰ ਲਵਾਂ। ਸਿੱਧੀ ਜਿਹੀ ਗੱਲ, ਚਲੋ ਪੜਛੱਤੀ ਪਰਾਲੀ ਮੈਂ ਵਿਆਖਿਆ ਲਈ ਵਰਤਿਆ, ਪਰਾਲੀ ਵਿਛਾਣੀ ਵੀ ਨਸੀਬ ਨਹੀਂ ਹੁੰਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਪਿਆਰਿਓ, ਰੀਤੇ ਭਰੇ ਭਰੈ ਸਖਨਾਵੈ ਇਹ ਤਾਕੋ ਵਿਵਹਾਰ ਹੈ। ਇਹ ਮਹਾਰਾਜ ਜੀ ਕੀ ਖੇਡ ਹੈ? ਕਹਿੰਦੇ ਨੇ ਆਪਣੀ ਮਾਇਆ ਆਪ ਪਸਾਰੀ। ਇਹ ਪ੍ਰਭੂ ਨੇ ਆਪਣੀ ਸ਼ਕਤੀ ਦਾ ਪਸਾਰਾ ਆਪ ਕੀਤਾ ਹੈ, ਹਰ ਥਾਂ ਤੇ ਕੀਤਾ ਹੈ। ਆਪੈ ਦੇਖਣਹਾਰਾ, ਆਪੇ ਖੇਡ ਹੁੰਦਾ ਪਿਆ, ਨਾਲੇ ਵੇਖੀ ਜਾਂਦਾ, ਕਿਤੇ ਕੋਈ ਡਿੱਗ ਰਿਹਾ, ਕੋਈ ਚੜ੍ਹ ਰਿਹਾ, ਕੋਈ ਬੁੱਝ ਰਿਹਾ, ਕੋਈ ਜਗ ਰਿਹਾ। ਮਹਾਰਾਜ ਕਹਿੰਦੇ ਨਾਨਾ ਰੂਪ ਧਰੇ ਬਹੁ ਰੰਗੀ। ਉਹ ਨਾਨਾ ਦਾ ਅਰਥ ਹੈ ਅਨੇਕਾਂ, ਹਾਂਜੀ, ਅਨੇਕਾਂ ਰੂਪ ਧਾਰਦਾ ਹੈ। ਬਹੁ ਰੰਗੀ ਦਾ ਅਰਥ ਕਰਾਂਗੇ ਬਹੁ ਰੂਪੀਆ ਜਾਂ ਕਹਿ ਲਓ, ਕਈ ਰੰਗ ਕਰਦਾ ਹੈ। ਮਹਾਰਾਜ ਕਹਿੰਦੇ ਸਭ ਤੇ ਰਹੇ ਨਿਆਰਾ।
ਜਿਹੜੇ ਗਰੀਬ ਬਣਦੇ ਨੇ ਉਹਦੀ ਵੀ ਖੇਡ ਵਰਤਾਉਂਦਾ, ਅਮੀਰਾਂ ਦੀ ਬਣਾਉਂਦਾ, ਭਰੇ ਵੀ ਭਰ, ਖਾਲੀ ਖਾਲੀ ਭਰਦਾ। ਪਰ ਵਾਹਿਗੁਰੂ ਜੀ ਇਹੋ ਜਿਹਾ ਬਹਿਰੂਪੀਆ ਸਭ ਕੁਝ ਕਰਕੇ ਨਾ ਇਹ ਗਰੀਬੀ 'ਚ ਰੋਂਦਾ ਤੇ ਨਾ ਸੱਚੀ ਮੁੱਚੀ ਇਹ ਅਮੀਰੀ ਵਿੱਚ ਕਿਤੇ ਉੱਚੀਆਂ ਛਾਲਾਂ ਮਾਰਦਾ, ਸਭ ਤੋਂ ਨਿਰਲੇਪ ਰਹਿੰਦਾ ਹੈ, ਕਿਤੇ 'ਚ ਕਿਸੇ 'ਚ ਪ੍ਰਵਿਰਤ ਨਹੀਂ ਹੁੰਦਾ। ਅਸੀਂ ਲੋਕ ਰੋ ਰਹੇ ਹਾਂ, ਕੋਈ ਹੱਸ ਰਿਹਾ ਹੈ, ਨਹੀਂ ਪਿਆਰਿਓ, ਉਹਦੇ ਘਰ ਨਾ ਸੋਗ ਹੈ ਨਾ ਉਹਦੇ ਘਰ ਢੋਲ ਪਏ ਵੱਜਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਿਹਾ ਇਹ ਉਹਦੀ ਖੇਡ ਹੈ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਬਸ ਉਹਦੇ ਰੂਪ ਨੇ ਜੀ। ਬਾਜ਼ੀਗਰ ਜੈਸੇ ਬਾਜ਼ੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥਮਿਓ ਪਸਾਰਾ, ਤਬ ਏਕੋ ਏਕੰਕਾਰਾ। ਇਹ ਉਹਨੇ ਪਸਾਰਾ ਕੀਤਾ। ਗੁਰੂ ਜੀ ਕਹਿ ਰਿਹਾ ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ, ਸਭ ਤੋਂ ਨਿਰਲੇਪ ਰਹਿੰਦਾ। ਅਖੀਰਲੇ ਬਚਨ ਨੇ ਅਗਣਤ, ਉਸ ਦੀ ਕੋਈ ਗਿਣਤੀ ਮਿੰਤੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕੋਈ ਗਿਣਤੀ ਮਿੰਤੀ ਨਹੀਂ। ਅਪਾਰ, ਉਸ ਦਾ ਪਾਰ ਕਿਸੇ ਨਹੀਂ ਪਾਇਆ, ਕਿਸੇ ਨੇ ਥਾਹ ਨਹੀਂ ਪਾਇਆ, ਕਿਸੇ ਨੇ ਉਹਦਾ ਅੰਤ ਨਹੀਂ ਪਾਇਆ। ਅਲੱਖ, ਉਹਨੂੰ ਲਖਿਆ ਨਹੀਂ ਜਾ ਸਕਦਾ, ਉਹ ਲਖਣ ਤੋਂ ਉਹ ਉਹ ਸਮਝ ਨਹੀਂ ਆਉਂਦਾ। ਮਹਾਰਾਜ ਕਹਿੰਦੇ ਨੇ ਜੇ ਅਲੱਖ ਨਿਰੰਜਨ, ਨਿਰਅੰਜਨ, ਨਿਰ ਦਾ ਅਰਥ ਰਹਿਤ, ਅੰਜਨ ਦਾ ਅਰਥ ਸੁਰਮਾ, ਸੁਰਮਾ ਹੁੰਦਾ ਕਾਲਾ, ਨਿਰੰਜਨ ਦਾ ਅਰਥ ਹੈ ਜਿਹੜਾ ਕਾਲਕ ਤੋਂ ਰਹਿਤ ਹੈ, ਉਹਦੇ ਉੱਤੇ ਕੋਈ ਅਸਰ ਨਹੀਂ ਇਸ ਚੀਜ਼ ਦਾ। ਅਗੰਤ ਅਪਾਰ ਅਲੱਖ ਨਿਰੰਜਨ, ਜੇ ਸਭ ਜਗ ਪਰਮਾਇਓ, ਜਿਹਨੇ ਸਾਰੀ ਦੁਨੀਆ ਨੂੰ ਪਰਮਾਇਆ ਪਿਆ। ਇਹ ਸਾਰੇ ਅਸੀਂ ਉਹਦੀ ਉਹਦੇ ਨਚਾਏ ਨੱਚਨੇ ਪਏ ਨਾ, ਕਿਤੇ ਰੋਈ ਜਾਂਦਾ, ਕਿਤੇ ਹੱਸੀ ਜਾਂਦਾ, ਕਿਤੇ ਖੇਡੀ ਜਾਂਦਾ, ਕੋਈ ਪਤਾ ਨਹੀਂ ਉਹ ਪਰਮਾਇਆ ਹੈ। ਗੁਰੂ ਸਾਹਿਬ ਕਹਿੰਦੇ ਸਗਲ ਭਰਮ ਤਜ ਨਾਨਕ ਪ੍ਰਾਣੀ, ਸਭ ਜੇ ਸਭ ਜਗ ਪਰਮਾਇਓ, ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿਤ ਲਾਇਓ। ਕੁਝ ਗੁਰਮੁਖ ਇਹਦੇ ਅਰਥ ਕਰਦੇ ਆ ਕਿ ਹੇ ਪ੍ਰਾਣੀ, ਸਾਰੇ ਭਰਮ ਨੂੰ ਤਜ ਕੇ ਉਹਦੇ ਵਿੱਚ ਚਿੱਤ ਲਾ। ਪਰ ਇੱਕ ਗੁਰਮੁਖਾਂ ਨੇ ਅਰਥ ਕੀਤੇ ਕਿ ਗੁਰੂ ਸਾਹਿਬ ਪ੍ਰਾਣੀ ਨੂੰ ਸੰਬੋਧਨ ਕਰਕੇ ਆਪਣੀ ਅਵਸਥਾ ਦੱਸ ਰਿਹਾ। ਸਗਲ ਭਰਮ ਤਜ ਨਾਨਕ ਪ੍ਰਾਣੀ, ਹੇ ਪ੍ਰਾਣੀ ਸਾਰੇ ਭਰਮ ਤਜ ਕੇ, ਸਾਰੇ ਭੁਲੇਖੇ ਛੱਡ ਕੇ ਚਰਨ ਤਾਹੇ ਚਿੱਤ ਲਾਇਓ, ਅਸੀਂ ਉਸ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਆਪਣਾ ਚਿੱਤ ਲਾਇਆ ਹੈ। ਸਮਝ ਗਏ ਨਾ ਜੀ? ਕਹਿੰਦੇ ਆ ਜਿਹੜੇ ਭਰਮ ਨੇ ਨਾ, ਆ ਅਮੀਰ, ਆ ਗਰੀਬ, ਆ ਦੁਖੀ, ਆ ਸੁਖੀ, ਆ ਬਿਮਾਰ, ਆ ਤੰਦਰੁਸਤ, ਮਹਾਰਾਜ ਕਹਿੰਦੇ ਨੇ ਸਾਰੇ ਭਰਮ ਤੋਂ ਨੇ ਭਰਮ ਪੈਦਾ ਕੀਤੇ ਆ, ਉਹ ਖੇਡ ਰਚੀ ਬੈਠਾ। ਇਹ ਸਾਰੇ ਭਰਮ ਨੂੰ ਛੱਡ ਕੇ ਹੇ ਪ੍ਰਾਣੀ ਅਸੀਂ ਉਸ ਪਰਮਾਤਮਾ ਦੇ ਵਿੱਚ ਆਪਣਾ ਚਿੱਤ ਲਾਇਆ ਹੈ। ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਸਾਨੂੰ ਇਹ ਕਹਿੰਦੇ ਪਿਆ, ਬੰਦਿਆ ਕੋਈ ਪਤਾ ਨਹੀਂ ਕੱਲ੍ਹ ਨੂੰ ਤੇਰੇ ਨਾਲ ਕੀ ਵਾਪਰ ਜਾਣਾ ਹੈ, ਬਸ ਤੂੰ ਭੈ ਚ ਰਹੋ, ਹੁਕਮ ਚ ਰਹੋ, ਉੱਚੀ ਨਾ ਬੋਲ। ਮੇਰੀ ਬੇਨਤੀ, ਉੱਚੀ ਦਾ ਅਰਥ ਗਲੇ ਦੀ ਨਹੀਂ ਕਹਿ ਰਿਹਾ, ਹੰਕਾਰ ਦੇ ਉੱਚੇ ਬੋਲ ਨਾ ਬੋਲ, ਪਤਾ ਨਹੀਂ ਕੱਲ੍ਹ ਨੂੰ ਤੇਰੇ ਨਾਲ ਕੀ ਬਣਨ ਵਾਲਾ ਹੈ। ਇਹਨੂੰ ਮੈਂ ਇਹ ਨਹੀਂ ਕਹਾਂਗਾ ਡਰਾਵਾ, ਇਹ ਨਿਰਮਲ ਭੈ ਹੈ। ਜਿਸ ਬੰਦੇ ਅੰਦਰ ਇਹ ਆ ਜਾਏ, ਦੂਜੇ ਦੇ ਦੁੱਖ ਨੂੰ ਫਿਰ ਦੁੱਖ ਮਹਿਸੂਸ ਕਰਦਾ ਹੈ।